ਤੈਨੂੰ ਦੇ ਦਿੱਤਾ ਮੈਂ ਤਾਂ ਸੋਹਣਿਆ, ਜਾਨ ਤੇਰੇ ਕਦਮਾਂ 'ਚ ਰੱਖੀ ਹੋਈ ਏ। ਮਰਨਾ ਮੈਂ ਤੇਰੀਆਂ ਬਾਹਾਂ 'ਚ ਚੰਨ ਵੇ, ਸਹੁੰ ਤੇਰੇ ਪਿਆਰ ਦੀ ਮੈਂ ਚੱਕੀ ਹੋਈ ਏ। ਤੈਨੂੰ ਦੇ ਦਿੱਤਾ, ਤੈਨੂੰ ਦੇ ਦਿੱਤਾ ਮੈਂ ਤਾਂ ਸੋਹਣਿਆ, ਜਾਨ ਤੇਰੇ ਕਦਮਾਂ 'ਚ ਰੱਖੀ ਹੋਈ ਏ। ਮਰਨਾ ਮੈਂ ਤੇਰੀਆਂ ਬਾਹਾਂ 'ਚ ਚੰਨ ਵੇ, ਸਹੁੰ ਤੇਰੇ ਪਿਆਰ ਦੀ ਮੈਂ ਚੱਕੀ ਹੋਈ ਏ। ਤੈਨੂੰ ਦੇ ਦਿੱਤਾ।
ਤੁਸੀਂ ਇਹਨੂੰ ਆਪਣੇ ਨਾਲ ਹੀ ਲੈ ਜਾਓ, ਇਹਨੇ ਸਾਨੂੰ ਜੀਣ ਨਹੀਂ ਦੇਣਾ। ਪਹਿਲੇ ਦਿੱਲੀ ਲੈ ਕੇ ਗਿਆ, ਫਿਰ ਜੈਪੁਰ, ਹੁਣ ਹੈਦਰਾਬਾਦ। ਹੁਣ ਪਹਿਲੇ ਕਹਿੰਦਾ ਸੀ ਅਬੂ ਧਾਬੀ ਚੱਲੋ, ਸਾਨੂੰ ਟਿਕਟਾਂ ਨਹੀਂ ਮਿਲੀਆਂ। ਅਸੀਂ ਜੈਨੂਇਨਲੀ ਟਰਾਈ ਕੀਤਾ ਕਿ ਸਾਨੂੰ ਮਿਲ ਜਾਣ। ਮੈਨੂੰ ਕਿਹਾ ਪੈਸਿਆਂ ਦਾ ਕੀ ਹੋਏਗਾ, ਕਹਿੰਦਾ ਪੈਸੇ ਪੂਸੇ ਬਾਰੇ ਬਿੱਲੋ ਸੋਚੇ ਦੁਨੀਆ, ਜੱਟ ਪੈਦਾ ਹੋਇਆ ਛੋੜ ਵਾਸਤੇ।
ਇਹਦੇ 'ਚ ਰੋਣਾ ਵੀ ਆ। ਮੈਂ ਖੁਦ ਬਹੁਤ ਵਾਰੀ ਮਿਊਜ਼ਿਕ ਸੁਣ ਕੇ ਰੋ ਪੈਂਦਾ। ਇਹ ਉਹੀ ਰੋ ਸਕਦੇ ਆ ਜਿਨ੍ਹਾਂ ਦੇ ਅੰਦਰ ਇਮੋਸ਼ਨ ਹੈ। I got you, I got you. Don't you worry about that. ਇਹ ਕੁੜੀਆਂ, ਇਹਨਾਂ ਨੂੰ ਕੋਈ ਨਾ ਰੋਕੇ। ਇਹ ਇੰਡੀਪੈਂਡੈਂਟ ਨੇ। ਇਹ ਸਿਰਫ ਮਰਦ ਨਹੀਂ ਕਮਾਉਂਦੇ, ਕੁੜੀਆਂ ਵੀ ਕਮਾਉਂਦੀਆਂ ਨੇ। ਇਹ ਭੁਲੇਖਾ ਕੱਢ ਦਿਓ ਦਿਮਾਗ ਚੋਂ। ਇਹ ਕਮਾਉਂਦੀਆਂ ਨੇ, ਆਪਣਾ ਇੰਜੋਏ ਕਰ ਸਕਦੀਆਂ ਨੇ। ਇਹਨਾਂ ਦਾ ਅਪਮਾਨ ਕਰ ਰਹੇ ਹੋ ਤੁਸੀਂ, ਦੇਸ਼ ਦੀ ਬੇਟੀ ਦਾ ਅਪਮਾਨ ਕਰ ਰਹੇ ਹੋ। ਮੈਂ ਤੁਹਾਨੂੰ ਦੱਸ ਰਿਹਾ ਗੱਲ।
Because I cried like anything and I did not hesitate to cry. I saw that people were trolling a girl who was crying, but I think it came out natural, so it is completely natural to cry, guys. Please. I was so overwhelmed that I cried.
To cry. Music is an emotion. ਇਹਦੇ ਚ ਸਮਾਈਲ ਵੀ ਆ, ਡਾਂਸ ਵੀ ਆ, ਇਹਦੇ ਚ ਭੰਗੜਾ ਵੀ ਆ, ਗਿੱਧਾ ਵੀ ਆ, ਇਹਦੇ ਚ ਇਹਦੇ ਚ ਰੋਣਾ ਵੀ ਆ। ਮੈਂ ਖੁਦ ਬਹੁਤ ਵਾਰੀ ਮਿਊਜ਼ਿਕ ਸੁਣ ਕੇ ਰੋ ਪੈਂਦਾ। ਇਹ ਉਹੀ ਰੋ ਸਕਦੇ ਆ ਜਿਨ੍ਹਾਂ ਦੇ ਅੰਦਰ ਇਮੋਸ਼ਨ ਹੈ। I got you, I got you. Don't you worry about that. ਇਹ ਕੁੜੀਆਂ, ਇਹਨਾਂ ਨੂੰ ਕੋਈ ਨਾ ਰੋਕੇ। ਇਹ ਇੰਡੀਪੈਂਡੈਂਟ ਨੇ। ਇਹ ਸਿਰਫ ਮਰਦ ਨਹੀਂ ਕਮਾਉਂਦੇ, ਕੁੜੀਆਂ ਵੀ ਕਮਾਉਂਦੀਆਂ ਨੇ। ਇਹ ਭੁਲੇਖਾ ਕੱਢ ਦਿਓ ਦਿਮਾਗ ਚੋਂ। ਇਹ ਕਮਾਉਂਦੀਆਂ ਨੇ, ਆਪਣਾ ਇੰਜੋਏ ਕਰ ਸਕਦੀਆਂ ਨੇ। ਇਹਨਾਂ ਦਾ ਅਪਮਾਨ ਕਰ ਰਹੇ ਹੋ ਤੁਸੀਂ, ਦੇਸ਼ ਦੀ ਬੇਟੀ ਦਾ ਅਪਮਾਨ ਕਰ ਰਹੇ ਹੋ। ਮੈਂ ਤੁਹਾਨੂੰ ਦੱਸ ਰਿਹਾ ਗੱਲ।
Because I cried like anything and I did not hesitate to cry. I saw that people were trolling a girl who was crying, but I think it came out natural, so it is completely natural to cry, guys. Please. I was so overwhelmed that I cried.
It's okay, it's okay to cry. Music is an emotion. ਇਹਦੇ ਚ ਸਮਾਈਲ ਵੀ ਆ, ਡਾਂਸ ਵੀ ਆ, ਇਹਦੇ ਚ ਭੰਗੜਾ ਵੀ ਆ, ਗਿੱਧਾ ਵੀ ਆ, ਇਹਦੇ ਚ ਇਹਦੇ ਚ ਰੋਣਾ ਵੀ ਆ। ਮੈਂ ਖੁਦ ਬਹੁਤ ਵਾਰੀ ਮਿਊਜ਼ਿਕ ਸੁਣ ਕੇ ਰੋ ਪੈਂਦਾ। ਇਹ ਉਹੀ ਰੋ ਸਕਦੇ ਆ ਜਿਨ੍ਹਾਂ ਦੇ ਅੰਦਰ ਇਮੋਸ਼ਨ ਹੈ। I got you, I got you. Don't you worry about that.
ਇਹ ਕੁੜੀਆਂ, ਇਹਨਾਂ ਨੂੰ ਕੋਈ ਨਾ ਰੋਕੇ। ਇਹ ਇੰਡੀਪੈਂਡੈਂਟ ਨੇ। ਇਹ ਸਿਰਫ ਮਰਦ ਨਹੀਂ ਕਮਾਉਂਦੇ, ਕੁੜੀਆਂ ਵੀ ਕਮਾਉਂਦੀਆਂ ਨੇ। ਇਹ ਭੁਲੇਖਾ ਕੱਢ ਦਿਓ ਦਿਮਾਗ ਚੋਂ। ਇਹ ਕਮਾਉਂਦੀਆਂ ਨੇ, ਆਪਣਾ ਇੰਜੋਏ ਕਰ ਸਕਦੀਆਂ ਨੇ। ਇਹਨਾਂ ਦਾ ਅਪਮਾਨ ਕਰ ਰਹੇ ਹੋ ਤੁਸੀਂ, ਦੇਸ਼ ਦੀ ਬੇਟੀ ਦਾ ਅਪਮਾਨ ਕਰ ਰਹੇ ਹੋ। ਮੈਂ ਤੁਹਾਨੂੰ ਦੱਸ ਰਿਹਾ ਗੱਲ।
Because I cried like anything and I did not hesitate to cry. I saw that people were trolling a girl who was crying, but I think it came out natural, so it is completely natural to cry, guys. Please. I was so overwhelmed that I cried.
It's okay, it's okay to cry. Music is an emotion. ਇਹਦੇ ਚ ਸਮਾਈਲ ਵੀ ਆ, ਡਾਂਸ ਵੀ ਆ, ਇਹਦੇ ਚ ਭੰਗੜਾ ਵੀ ਆ, ਗਿੱਧਾ ਵੀ ਆ, ਇਹਦੇ ਚ ਇਹਦੇ ਚ ਰੋਣਾ ਵੀ ਆ। ਮੈਂ ਖੁਦ ਬਹੁਤ ਵਾਰੀ ਮਿਊਜ਼ਿਕ ਸੁਣ ਕੇ ਰੋ ਪੈਂਦਾ। ਇਹ ਉਹੀ ਰੋ ਸਕਦੇ ਆ ਜਿਨ੍ਹਾਂ ਦੇ ਅੰਦਰ ਇਮੋਸ਼ਨ ਹੈ। I got you, I got you. Don't you worry about that. ਇਹ ਕੁੜੀਆਂ, ਇਹਨਾਂ ਨੂੰ ਕੋਈ ਨਾ ਰੋਕੇ। ਇਹ ਇੰਡੀਪੈਂਡੈਂਟ ਨੇ। ਇਹ ਸਿਰਫ ਮਰਦ ਨਹੀਂ ਕਮਾਉਂਦੇ, ਕੁੜੀਆਂ ਵੀ ਕਮਾਉਂਦੀਆਂ ਨੇ। ਇਹ ਭੁਲੇਖਾ ਕੱਢ ਦਿਓ ਦਿਮਾਗ ਚੋਂ। ਇਹ ਕਮਾਉਂਦੀਆਂ ਨੇ, ਆਪਣਾ ਇੰਜੋਏ ਕਰ ਸਕਦੀਆਂ ਨੇ। ਇਹਨਾਂ ਦਾ ਅਪਮਾਨ ਕਰ ਰਹੇ ਹੋ ਤੁਸੀਂ, ਦੇਸ਼ ਦੀ ਬੇਟੀ ਦਾ ਅਪਮਾਨ ਕਰ ਰਹੇ ਹੋ। ਮੈਂ ਤੁਹਾਨੂੰ ਦੱਸ ਰਿਹਾ ਗੱਲ।
Because I cried like anything and I did.